ਅਸੀਂ ਇੱਥੋਂ MP ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਟੇਜ ਕਿਸੇ ਪਾਰਟੀ ਦੀ ਨਹੀਂ ਹੈ, ਇਸ ਕਰਕੇ ਸਟੇਜ ਤੇ ਨਹੀਂ ਚੜਨ ਦਿੱਤਾ ਜਾਊਗਾ। ਉਹ ਆਪਣਾ ਜਿਹੜਾ ਹੱਥ ਹੈ ਇਸ ਸਟੇਜ ਤੋਂ ਪਿੱਛੇ ਰੱਖਣ, ਕਿਉਂਕਿ ਇੱਥੇ ਕੋਈ ਇਹਨਾਂ ਦੀ ਖਾਤਰ ਬੋਲਿਆ ਨਹੀਂ ਹੈ ਪਹਿਲਾਂ। ਇਸ ਕਰਕੇ ਸਾਡੀ ਇਹ ਬੇਨਤੀ ਆ ਕਿ ਵੋਟਾਂ ਵਾਲਿਆਂ ਨੇ ਕਟਾਏ ਆ, ਇਹ ਉਸੇ ਦਲਿਤ ਐਮਐਲਏ ਨੇ ਕਟਾਏ ਆ। ਸਾਡਾ ਇਹ ਇਤਰਾਜ਼ ਆ ਕਿ ਇੱਥੇ ਨਹੀਂ ਆਉਣਾ ਚਾਹੀਦਾ, ਤੁਹਾਨੂੰ ਬੋਲਣਾ ਚਾਹੀਦਾ ਸੀ ਪਹਿਲਾਂ। ਇਸ ਕਰਕੇ ਐਕਸ਼ਨ ਕਮੇਟੀ ਦਾ ਇਹ ਫੈਸਲਾ ਕਿ ਨਹੀਂ, ਅਸੀਂ ਇੱਥੇ ਨਹੀਂ ਆਉਣ ਦੇਣਾ, ਇੱਥੇ ਇਸ ਸਟੇਜ ਦੇ ਉੱਤੇ ਆਪਣਾ ਥੱਲੇ ਜਾਓ। ਲੋਕ ਏਕਤਾ ਜਿੰਦਾਬਾਦ, ਇਹ ਸਰਕਾਰਾਂ ਮੁਰਦਾਬਾਦ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਤੁਸੀਂ ਅੱਜ ਇੱਕ, ਅਹ, ਸ਼ਾਮਲ ਹੋਣ ਆਏ ਸੀ ਪ੍ਰੋਗਰਾਮ ਦੇ ਵਿੱਚ, ਕੀ ਕਹਿਣਾ?
ਇਸ ਬਸ ਜਿਹੜਾ ਰੌਲਾ ਸੀ ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਆ।
ਤੇ ਵਿਰੋਧ ਕੀਤਾ ਗਿਆ, ਕਿਵੇਂ ਲੱਗਦਾ?
ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ।
ਇਸ ਮਸਲੇ ਨੂੰ ਤੁਸੀਂ ਅਹ, ਜਿਹੜਾ ਹੈਗਾ ਨੈਸ਼ਨਲ ਕਮਿਸ਼ਨ ਤੱਕ ਉਠਾਓਗੇ ਜਾਂ ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ?
ਹਾਂਜੀ। ਇਹਦਾ ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ।